ਸੱਪਾਂ ਵਾਲਿਆ ਆਇਆ ਕਰਾ ਟਰੈਕ ਤੇ ਛੋਟਾ ਵੀਰ ਆਪਣਾ ਕੈਲਬਰੀਆ ਨਾਮਾ। ਇਧਰ ਗੁਰੀ, ਕੀ ਬਾਤ ਹੈ। ਆਏ ਕਰੀ ਮੜਾ ਜੀ, ਆਏ ਡੰਗ ਮਾਰੂਗਾ, ਆ ਡੰਗ ਮਾਰੂਗਾ।
ਵਾਹ ਜੀ ਵਾਹ। ਲਓ ਵੀ ਫਲ ਦੇ ਚੱਕਰ ਲੱਗਾ ਤੇ ਹੌਲੀ ਹੌਲੀ ਡੰਗ ਵੀ ਮਾਰਨਾ ਸਿੱਖ ਜੂਗਾ।
ਅਰਸ਼ੀ ਨੇੜੇ ਹੈ, ਸੈਂਟਰ ਚ ਕੋਮਲ ਭੱਟੀਆਂ, ਇਧਰ ਕਾਲਾ ਤੇ ਕਰਨਾ।
ਇੱਕ ਡੰਗ ਤੇ ਅੱਜ ਇਹਨੇ ਮਾਰ ਦਿੱਤਾ ਹੈ। ਲੈ ਵੀ ਗੁਰਿੰਦਰਾ ਦੱਸ ਵੀ ਚੋਬਰਾ ਗੱਲਾਂ ਹੋ ਗਈਆਂ। ਹਾਰ ਖੇਡ ਦੇ ਮੈਦਾਨਾਂ ਦੇ ਵਿੱਚ ਚਰਚੇ ਵੱਡੇ ਆ। ਦੀ ਸੇਵਾ ਕਰ ਰਿਹਾ ਯਾਰ, ਇੱਕ ਵਾਰੀ ਤਾੜੀ ਮਾਰੋ ਯਾਰ ਬਾਈ ਦੇ ਲਈ ਜਿੱਤੇ ਜਾਂਦੇ ਬੈਠੇ ਹੋ।
ਸੈਸ਼ਨ ਦਾ ਆਪਣਾ ਲਾਸਟ ਟੂਰਨਾਮੈਂਟ ਆ ਬਾਈ।
ਉਹਦਾ ਵੀ ਜੀ ਕਰਦਾ ਵਿਚਾਰੇ ਦਾ ਵੀ ਮੈਂ ਬਹਿ ਕੇ ਮੈਚ ਦੇਖ ਲਾਂ, ਪਰ ਉਹ ਮੁੰਡੇ ਦਾ ਜਿਹੜਾ ਵੱਡਾ ਦਿਲ ਆ ਭਰਾ ਸਾਡੇ ਦਾ। ਬਾਹਰ ਗੱਲਾਂ ਕਰੇ ਖੇਡ ਦੇ ਗਰਾਊਂਡਾਂ ਦੀਆਂ ਨੇ। ਇਧਰ ਕੋਮਲਾ ਭੱਟੀਆਂ ਵਾਲਾ ਤਿਆਰ ਬਰ ਤਿਆਰ ਹੈ। ਮੈਚ ਬਾਹਲਾ ਤਗੜਾ ਹੈ। ਅਰਸ਼ੀਆ ਖੜਕ ਸਿੰਘ ਵਾਲੀਆ ਕਰਦੇ ਦੁਨੀਆ ਦਾ ਮਹਾਨ ਖਿਡਾਰੀ ਆ ਵੀ ਲਾਲਾ ਲਾਲਾ ਹੋ ਗਈ ਹੈ ਸਾਰੇ ਪਿੰਡ ਵਿੱਚ ਵੀ। ਆਖਰੇ ਆ ਮੁੰਡਾ ਹੁਣ ਗਿਆ ਕੰਮ ਤੋਂ, ਆਓ ਸ਼ਰਮਣਾ ਆਈ ਉਹਨੂੰ ਗੱਲ ਦੱਸ ਰਹੇ। ਤੇ ਅਮਨ ਬਾਈ ਬੋਲਿਆ ਸੀ ਬਿਨਾਂ ਗੱਲ ਤੋਂ ਵੀ ਲਾਰੇ ਜਿਹੇ ਹੋਣ ਕਾਤੋਂ ਲਾਈ ਜਾਂਦੀ ਏ, ਕਿਹਨੇ ਫੋਟੋਆਂ ਦਿਖਾਈਆਂ, ਕਿਹਦਾ ਬੇੜਾ ਬਹਿ ਗਿਆ। ਵੀ ਗੱਲ ਸੁਣੀ ਮੇਰੀ ਤੂੰ ਕੈਨੇਡਾ ਵਾਲੀ ਏ, ਵੀ ਤੇਰੇ ਫਿਕਰਾਂ 'ਚ ਮੁੰਡਾ ਅੱਧਾ ਰਹਿ ਗਿਆ।
ਓ ਬੱਲੇ, ਓ ਬੱਲੇ, ਤੇਰੇ ਫੇਰਾਂ ਚ ਮੁੰਡਾ ਅੱਧਾ ਰਹਿ ਗਿਆ।
ਆਓ ਗੱਲ ਸੁਣੀ ਮੇਰੀ ਤੂੰ ਕੈਨੇਡਾ ਵਾਲੀ ਏ, ਤੇ ਤੇਰੇ ਫਿਕਰਾਂ 'ਚ ਮੁੰਡਾ ਅੱਧਾ ਰਹਿ ਗਿਆ। ਆ ਕਰਨਾ ਕਾਲੀਆਂ ਨੇ ਪਿੰਡ ਦਾ ਜਿਹੜੇ ਮੁੰਡੇ ਨੇ ਹੁਣ ਕਦੇ ਵੇਲਿਆ ਵੇਲਿਆ ਕਮਾਲ ਕਰ ਦਿੱਤੀ ਆ ਵੀ ਕਰਤਾ ਕਹਿਰ ਚੋਬਰਾਂ ਨੇ। ਦੇਖ ਫੌਜ ਕਿਲੇ ਨੂੰ ਢਾਉਂਦੀ ਏ। ਲੈ ਵੀ ਗਿਆਰਾਂ ਨੰਬਰ ਨੇ ਨਵੀਂ ਸਰਾ ਯੂਕੇ ਕਲੱਬ ਕਾਲੀਆਂ ਦੀ ਟੀਮ ਦੇ ਤੇ ਦੋ ਨੰਬਰ ਕੋਟਲੀ ਭੁੱਲਰ ਦੀ ਟੀਮ ਦੇ ਨੇ। ਲੈ ਵੀ ਭੁੱਲਰਾ ਜੇ ਬਾਲਾ ਇੱਕ ਦੋ ਤੂੰ ਲਾਵੇ ਨਾ ਤੇ ਮੈਚ ਜਿਹੜਾ ਪਲਟਿਆ ਜਾ ਸਕਦਾ ਹੈ। ਲੈ ਵੀ ਨੰਬਰ ਬਾਰ੍ਹਵਾਂ ਆ ਗਿਆ ਚਾਚਾ ਜੀ, ਏਦਾਂ ਹੀ ਹੈ। ਆਰ ਬਾਈ ਕਹਿੰਦਾ ਵੀ ਜੇਕਰ ਫੰਡੂ ਅੱਜ ਪਹਿਲੇ ਪ੍ਰਾਈਜ਼ ਤੇ ਮੋਹਰ ਲਾਵੇ, ਆਪਣੀ ਟੀਮ ਨੂੰ ਪਹਿਲੇ ਪ੍ਰਾਈਜ਼ ਤੇ ਲੈ ਕੇ ਜਾਂਦਾ ਹੈ ਤੇ ਬਠਿੰਡੇ ਵਾਲੇ ਭਰਾ ਵੱਲੋਂ ਹੈ ਜਿਹੜੇ ਮਾਣ ਸਨਮਾਨ ਜਿਹੜੇ ਵੱਡੇ ਕੀਤੇ ਜਾਣਗੇ। ਪੰਜ ਫੁੱਟੇ ਕੱਪ ਦੇ ਨਾਲ ਆਉਣ ਵਾਲੇ ਕਿਸੇ ਵੀ ਖੇਡ ਮੇਲੇ ਤੇ ਹੈ ਮਾਣ ਸਨਮਾਨ ਕੇ ਜਾਂਦਾ ਪਹਿਲੇ ਪ੍ਰਾਈਜ਼ ਤੇ ਮੋਹਰ ਲਾਵੇ ਤੇ ਹੈ। ਗੱਲਾਂ ਹੋਣਗੀਆਂ ਖੇਡਦੇ ਹੈ ਮੈਦਾਨਾਂ ਦੀਆਂ ਮੇਰੇ ਮਿੱਤਰੋ, ਚਰਚੇ ਹੋਣਗੇ ਖੇਡਦੇ ਗਰਾਊਂਡਾਂ ਦੇ। ਸੈਂਟਰ ਵਿੱਚ ਕੋਮਲਾ ਭੱਟੀਆਂ ਵਾਲਾ ਔਰ ਭੱਟੀਆਂ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਦੇ ਕਿਤੇ ਚਰਚੇ ਹੋਇਆ, ਪਰ ਅੱਜ ਨਵੀਂ ਸਰਾ ਯੂਕੇ ਕਲੱਬ ਕਾਲੀਆਂ ਦੀ ਟੀਮ ਦੇ ਲਈ ਖੇਡਦਾ ਪਿਆ ਖਿਡਾਰੀ ਹੈ। ਖੇਡਦੇ ਗਰਾਊਂਡ ਦੇ ਵਿੱਚ ਆਪਾਂ ਤੱਕੀਏ ਲਗਾਤਾਰ ਖਿਡਾਰੀ ਟੈਗ ਕਰੀ ਤੁਰੇ ਆਉਂਦੇ ਆ। ਨੰਬਰ ਇੱਕ ਦਾ ਜੋੜ ਕੋਮਲਾ ਪੱਟੀ ਪੁੱਟੀ ਤੋੜ ਕੇ, ਪਰ ਆ ਪੂਜਦੀ ਯੋਧਿਆਂ ਨੂੰ ਹੈ ਤੇ ਕੋਈ ਨਾਂ ਨਹੀਂ ਲੈਂਦਾ ਮੈਦਾਨੋਂ ਭੱਜਿਆਂ ਦਾ।
ਬਾਲ ਗੁਰਿੰਦਰ ਤੇ ਲੱਗੀ ਆ। ਲੈ ਵੀ ਗੁਰੇ, ਕਹਿ ਦੇ ਮੁੰਡਿਆਂ ਨੂੰ ਵੀਰੇ ਕੋਟਲੀ ਜੇ ਜੱਟ ਵਿਗੜ ਗਿਆ, ਪਰ ਸਾਹਮਣੇ ਗੈਰੀ ਵਾਲਾ ਡਾਕਟਰਾ ਸੈਂਟਰ ਦੇ ਵਿੱਚ ਕੋਟਲੀ ਵਾਲੇ ਦਾ ਸਾਥ ਦੇਣਾ ਪੈਣਾ ਹੈ, ਫੇਰ ਹੀ ਕੋਈ ਨਾ ਕੋਈ ਹੱਲ ਹੋਣਾ ਹੈ। ਲੈ ਵੀ ਮਸੁੰਦਿਆ, ਤੇਰਾ ਨਾਂ ਬਹੁਤ ਸੁਣਿਆ ਗੂੰਜਿਆ ਗਰਾਊਂਡਾਂ 'ਚ। ਜੇ ਅੱਜ ਇੱਥੋਂ ਮੈਚ ਪੱਟ ਕੇ ਇੱਕ ਪਾਸੇ ਲਾਵੇ ਨਾ ਲੀਡ, ਤੇ ਸਵਾਦ ਜਿਹੜਾ ਫੇਰ ਆਉਣਾ ਹੈ, ਨਜ਼ਾਰਾ ਜਿਹੜਾ ਫੇਰ ਆਉਣਾ ਹੈ, ਗੱਲਾਂ ਹੋਣਗੀਆਂ ਖੇਡ ਦੇ ਮੈਦਾਨਾਂ ਦੀਆਂ। ਬੱਲੇ, ਵਾਹ ਬਈ ਵਾਹ।